ਦੋ?
ਇੱਕ ਤੱਤਾ ਤੇ ਇੱਕ ਠੰਡਾ।
ਠੰਡਾ ਏਸੀ ਤੇ ਸੁਣਿਆ, ਤੱਤਾ ਏਸੀ ਕਿਹੜਾ?
ਹਾਂ, ਉਹ ਜਿਹੜੇ ਆਪਣਾ ਨਲਕੇ ਨਹੀਂ ਬਣਾਉਂਦੇ?
ਉਹ ਆਹੋ, ਆਹ ਨਿੱਕੀਆਂ ਮੋਟੀਆਂ ਮੋਟਰਾਂ ਬੰਨ੍ਹਣ ਵਾਲੇ, ਉਹਨਾਂ ਕੋਲ ਲਵਾ ਲਿਆ ਹੋਣਾ।
ਹਾਂ, ਉਹਨਾਂ ਕੋਲੋਂ ਬਣਾ ਤੇ ਲਿਆ ਵਾ, ਕਮਰੇ 'ਚ ਫਿੱਟ ਕਰਾ ਲਏ ਆ ਦੋਵੇਂ ਹੀ ਏਸੀ।
ਦੋਵੇਂ ਇੱਕੇ ਕਮਰੇ 'ਚ ਲਵਾਤੇ ਆ?
ਗਰਮੀ ਬੜੀ ਤੇ ਉਹ ਕਮਰੇ 'ਚ ਤੇ ਕਿਤੇ ਬੈਠਾ ਨਹੀਂ ਜਾਣ ਡਿਆ। ਉਹ ਜਿਹੜਾ ਤੱਤਾ ਏਸੀ ਆ ਤੇ ਗਰਮ ਹਵਾ ਹੀ ਬੜੀ ਛੱਡਣ ਡਿਆ ਵਾ, ਠੰਡਾ ਤੇ ਚੱਲ ਛੱਡਣ ਹੀ ਡਿਆ ਠੰਡੀ।
ਅੱਛਾ।
ਪੁੱਤ, ਕੋਈ ਤਰਤੀਬ ਜਿਹੀ ਲਾਈਏ ਵੀ ਜਿਹੜਾ ਤੱਤਾ ਏਸੀ ਆ ਨਾ, ਉਹ ਬੰਦ ਹੋ ਜੇ ਤੇ ਠੰਡਾ ਚੱਲਦਾ ਰਵੇ।
ਠੰਡਾ ਚੱਲੀ ਜਾਂਦਾ, ਤੱਤਾ ਬੰਦ ਕਰਨਾ ਸਿਆਲ 'ਚ। ਉਹ ਮਾਸੀ, ਮੈਨੂੰ ਨਾ ਤੇਰੀ ਗੱਲ ਦੀ ਮਾਸਾ ਸਮਝ ਨਹੀਂ ਲੱਗਣ ਡਈ। ਮਦਦ ਤੇਰੀ ਮੈਂ ਕਰ ਦੇਣਾ ਵਾਂ, ਪਰ ਤੂੰ ਨਾ ਏਸੀ ਕੀ ਆਈਟਮ ਪੇਸ਼ ਕਰਤੀ ਨਵੀਂ, ਮੈਨੂੰ ਨਾ ਫੋਟੋ ਖਿੱਚ ਕੇ ਭੇਜ।
ਅੱਛਾ, ਮੈਂ ਨਾ ਤੈਨੂੰ ਫੋਟੋ ਘਲਾਉਣੀ ਆ ਪੁੱਤ।
ਆ ਹੁਣੇ ਭੇਜ ਮੈਨੂੰ।
ਤੱਤਾ ਏਸੀ ਆ ਤੇ ਗਰਮ ਹਵਾ ਹੀ ਬੜੀ ਛੱਡਣ ਡਿਆ ਵਾ।